ਹਾਂਜੀ ਪੁੱਤਰ, ਆਪਾਂ ਜਵਾਹਰ ਨਵੋਦਿਆ ਵਿਦਿਆਲਿਆ ਦੀ ਆਨਲਾਈਨ ਤਿਆਰੀ ਕਰ ਰਹੇ ਹਾਂ। ਮੈਥ ਦਾ ਆਪਾਂ ਇਕਾਈ ਵਿਧੀ ਦਾ ਯੂਨਿਟ ਸ਼ੁਰੂ ਕੀਤਾ ਸੀ ਤੇ ਅੱਜ ਆਪਾਂ ਇਕਾਈ ਵਿਧੀ ਪ੍ਰੈਕਟਿਸ ਸੈੱਟ ਦੂਸਰਾ ਕਰਨ ਲੱਗੇ ਹਾਂ। ਪਹਿਲਾਂ ਆਪਾਂ ਕੰਪਲੀਟ ਕਰ ਲਿਆ ਸੀ। ਦੂਸਰੇ ਦਾ ਪਹਿਲਾ ਸਮ ਦੇਖੋ ਕੀ ਆ। ਦਿੱਲੀ ਤੋਂ ਅੰਮ੍ਰਿਤਸਰ ਦਾ ਤਿੰਨ ਯਾਤਰੀਆਂ ਦਾ ਕਿਰਾਇਆ 525 ਰੁਪਏ ਹੈ, ਅੱਠ ਯਾਤਰੀਆਂ ਦਾ ਕਿਰਾਇਆ ਕਿੰਨਾ ਹੋਵੇਗਾ? ਦੇਖੋ, ਜਦੋਂ ਆਪਾਂ ਨੂੰ ਜਿਵੇਂ ਜਿਹੜੀ ਚੀਜ਼ ਇੱਕ ਦਿੱਤੀ ਵੀ ਆ ਤੇ ਜਿਹੜੀ ਚੀਜ਼ ਆਪਾਂ ਕੱਢਣੀ, ਉਹਨੂੰ ਆਪਾਂ ਲੈਫਟ ਸਾਈਡ ਤੇ ਰੱਖਣਾ ਹੁੰਦਾ ਪੁੱਤਰ। ਜਿਵੇਂ ਹੁਣ ਆਪਾਂ ਨੂੰ ਇਹਨਾਂ ਨੇ ਤਿੰਨ ਯਾਤਰੀ ਦਿੱਤਾ ਵਾ, ਤਿੰਨ ਯਾਤਰੀਆਂ ਦਾ ਕਿਰਾਇਆ 525 ਦਿੱਤਾ ਤੇ ਆਪਾਂ ਅੱਠਾਂ ਦਾ ਕੱਢਣਾ, ਤੇ ਆਪਾਂ ਲੈਫਟ ਪਾਸੇ ਰੱਖਾਂਗੇ ਇਹਨੂੰ। ਹੁਣ ਆਪਾਂ ਇਹਨੂੰ ਲਿਖਾਂਗੇ ਕਿਵੇਂ? ਦੇਖੋ, ਤਿੰਨ ਯਾਤਰੀਆਂ ਦਾ ਪਹਿਲਾ ਸਮ ਹੈਗਾ, ਤਿੰਨ ਯਾਤਰੀਆਂ ਦਾ ਦਿੱਲੀ ਤੋਂ ਅੰਮ੍ਰਿਤਸਰ ਦਾ ਕਿਰਾਇਆ, ਦਿੱਲੀ ਤੋਂ ਅੰਮ੍ਰਿਤਸਰ ਦਾ ਕਿਰਾਇਆ ਕਿੰਨਾ ਹੈ ਜੀ? ਦਿੱਲੀ ਤੋਂ ਅੰਮ੍ਰਿਤਸਰ ਦਾ ਕਿਰਾਇਆ ਆਪਾਂ ਨੂੰ ਦਿੱਤਾ ਵਾ ਪੁੱਤਰ 525 ਰੁਪਏ, 525 ਰੁਪਏ। ਤੇ ਜੇ ਆਪਾਂ ਇੱਕ ਯਾਤਰੀ ਦਾ ਕੱਢਣਾ ਹੈ, ਇੱਕ ਯਾਤਰੀ ਦਾ ਤਾਂ ਘੱਟ ਹੋਊਗਾ, ਫਿਰ ਆਪਾਂ ਕੀ ਕਰਦੇ ਹੁੰਨੇ ਆ? ਭਾਗ ਕਰਦੇ ਹੁੰਨੇ ਆ। 525 ਬਟਾ ਆਪਾਂ ਕੀ ਕਰ ਦਾਂਗੇ? 3। ਹੁਣ ਉਹਨਾਂ ਨੇ ਪੁੱਛਿਆਗਾ 8 ਯਾਤਰੀਆਂ ਦਾ। ਜਾਂ ਤਾਂ ਤੁਸੀਂ ਇਹਨੂੰ ਇੱਥੇ ਵੀ ਕੱਟ ਸਕਦੇ ਹੋ ਤੇ ਨਹੀਂ ਕੱਟਣਾ ਤਾਂ ਆਪਾਂ ਗਾਹਾਂ ਵੀ ਕੱਟ ਸਕਦੇ ਹਾਂ। 8 ਯਾਤਰੀਆਂ ਦਾ ਕਿੰਨਾ ਹੋ ਗਿਆ? 525 ਬਟਾ 3 ਗੁਣਾ 8। ਇਹਨੂੰ ਕੱਟ ਦਿਓ ਪੁੱਤਰ, 1 ਤੀਆ ਤੀਆ, 2 ਬਾਕੀ ਬਚ ਗਏ 2, ਫਿਰ ਤਾਰੇ 3 7 21, 22, 3 5 15। ਇਹ ਮੈਂ ਭਾਗ ਕੀਤੀ ਆ, ਤੁਸੀਂ ਇੱਥੇ ਵੀ ਭਾਗ ਕਰ ਸਕਦੇ ਹੋ। 175 ਨੂੰ 8 ਤੇ ਗੁਣਾ ਕਰ ਲਓ, 8 5 40, 4 8 7 56 ਤੇ 4 60 ਤੇ 8 1 8, 8 ਤੇ 6 14, 1400 ਕੀ ਆ ਗਿਆ? 8 ਯਾਤਰੀਆਂ ਦਾ ਕਿਰਾਇਆ ਕਿੰਨਾ ਹੋਊਗਾ? 1400 ਰੁਪਏ। ਆਪਾਂ 1400 ਦੇਖਦੇ ਹਾਂ ਜੀ ਆਪਸ਼ਨ ਦੇ ਵਿੱਚ। 1400 ਆਪਣੇ ਕੋਲ ਦੂਜੀ ਆਪਸ਼ਨ ਪਈ, ਇਹਨੂੰ ਆਪਾਂ ਐਜ਼ ਰਾਈਟ ਆਪਸ਼ਨ ਟਿਕ ਕਰ ਦਾਂਗੇ। ਦੂਜਾ ਸਮ, 20 ਮੀਟਰ ਕੱਪੜੇ ਦਾ ਮੁੱਲ 880 ਰੁਪਏ ਹੈ, ਇਸ ਤਰ੍ਹਾਂ ਦੇ 28 ਮੀਟਰ ਕੱਪੜੇ ਦਾ ਮੁੱਲ ਕਿੰਨਾ ਹੋਵੇਗਾ? ਦੇਖੋ, 20 ਮੀਟਰ ਦਿੱਤਾ ਵਾ, 28 ਦਾ ਆਪਾਂ ਪਤਾ ਕਰਨਾ, ਲੈਫਟ ਸਾਈਡ ਤੇ ਹੀ ਆਪਾਂ ਰੱਖਣਾ ਗਾ। ਆਪਾਂ ਇੱਥੇ ਹੀ ਕਰ ਲੈਂਦੇ ਹਾਂ। ਦੂਸਰਾ ਸਮ ਹੈ, 20 ਮੀਟਰ ਕੱਪੜੇ ਦਾ ਮੁੱਲ ਕਿੰਨਾ ਹੈ? 20 ਮੀਟਰ ਕੱਪੜੇ ਦਾ ਮੁੱਲ ਆਪਾਂ ਨੂੰ ਦਿੱਤਾ ਵਾ 880 ਰੁਪਏ। 1 ਮੀਟਰ ਦਾ ਆਪਾਂ ਕੱਢਣਾ। ਦੇਖੋ, ਆਪਾਂ ਇੱਥੇ ਹੀ ਮੈਂ ਕੱਟੂੰਗੀ ਇਹਨੂੰ, 880 ਬਟਾ 20। ਪਹਿਲੇ 'ਚ ਮੈਂ ਕੱਟਿਆ ਨਹੀਂ ਸੀ, ਹੁਣ ਇਹਦੇ 'ਚ ਮੈਂ ਕੱਟ ਕੇ ਦਿਖਾਉਣੀ ਆ। 0 ਨਾਲ 0 ਕੱਟ ਦੋ, ਇੱਥੇ ਆ ਗਿਆ 44, ਯਾਨੀ ਕਿ ਕੀ ਆ ਗਿਆ? 44। ਠੀਕ ਹੈ। ਇੱਕ ਦਾ ਕਿੰਨਾ 1 ਮੀਟਰ ਦਾ ਕਿੰਨਾ ਹੋਊਗਾ? 44 ਰੁਪਏ।
ਤੇ ਹੁਣ ਆਪਾਂ 28 ਮੀਟਰ ਦਾ ਕੱਢਣਾ ਪੁੱਤਰ। 28 ਮੀਟਰ ਦਾ ਕੱਢਣ ਦੇ ਲਈ ਹੁਣ ਬਾਹਲੇ ਦਾ ਕੱਢਣਾ, ਜ਼ਿਆਦਾ ਦਾ ਕੱਢਣ ਦੇ ਲਈ ਆਪਾਂ ਨੂੰ ਗੁਣਾ ਕਰਨੀ ਪਊਗੀ। 44 ਗੁਣਾ 28, ਇਹਨੂੰ ਆਪਾਂ ਗੁਣਾ ਕਰ ਲਓ। 44 ਨੂੰ ਆਪਾਂ 28 ਦੇ ਗੁਣਾ ਕਰਦੇ ਹਾਂ। ਆਪਾਂ ਰਫ ਵਰਕ ਦੇ ਵਿੱਚ ਕਰਕੇ ਦੇਖਦੇ ਹਾਂ। 44 ਤੇ 28, 8 ਚੌਕਾ 32, 8 ਚੌਕਾ 32, 33, 34 ਤੇ 35, 2 ਚੌਕੇ 8, 2 ਚੌਕੇ 8, 2 8 5 13, 8 9 10 11, 1, 1232 ਰੁਪਏ। ਆਪਣਾ 1232 ਰੁਪਏ ਆਪਣਾ ਦੇਖਣਾ ਗਾ, ਆਪਣੀ ਆਪਸ਼ਨ ਦੇ ਵਿੱਚ ਹੈਗਾ ਕਿ ਨਹੀਂ ਹੈਗਾ। ਆਪਣੀ ਤੀਜੀ ਆਪਸ਼ਨ ਪਈ ਆ, ਉਹਨੂੰ ਆਪਾਂ ਟਿਕ ਕਰ ਦਾਂਗੇ। ਤੀਸਰਾ ਸਮ ਆ ਜਾਓ ਪੁੱਤਰ। 4 ਪੈਨਸਲਾਂ ਦਾ ਮੁੱਲ 12 ਰੁਪਏ, 16 ਪੈਨਸਲਾਂ ਦਾ ਮੁੱਲ ਕਿੰਨਾ ਹੋਊਗਾ? ਦੇਖੋ, 4 ਦਾ ਦਿੱਤਾ ਵਾ, 16 ਦਾ ਕੱਢਣਾ ਗਾ, ਕਿਵੇਂ ਕੱਢਣਾ ਹੈ? ਤੀਸਰਾ ਸਮ, 4 ਪੈਨਸਿਲਾਂ ਦਾ ਮੁੱਲ। 4 ਪੈਨਸਲਾਂ ਦਾ ਮੁੱਲ ਕਿੰਨਾ ਪੁੱਤਰ? 12 ਰੁਪਏ। ਤੇ ਇੱਕ ਪੈਨਸਲ ਦਾ ਕਿੰਨਾ ਹੋਊਗਾ? 12 ਬਟੇ 4 ਲਾ ਦਿਓ, 4 ਤੀਏ 12, 3 ਰੁਪਏ ਹੋ ਗਿਆ। ਹੁਣ ਆਪਾਂ ਕਿੰਨਿਆਂ ਦਾ ਕਿਹਾ? 16 ਪੈਨਸਲਾਂ ਦਾ ਕਿਹਾ ਏ। ਇੱਥੇ 3 ਆ ਗਿਆ ਸੀ, 3 ਗੁਣਾ 16 ਕਰ ਲਓ, 16 ਤੀਹ 48 ਰੁਪਏ ਆਪਣਾ ਆਨਸਰ ਆ ਗਿਆ। ਆਪਾਂ 48 ਦੇਖਦੇ ਹਾਂ ਜੀ, ਆਪਸ਼ਨ ਦੇ ਵਿੱਚ ਆਪਣੇ ਕੋਲੇ 48 ਪਿਆ ਗਾ, ਚੌਥਾ ਨੰਬਰ ਪਿਆ, ਆਪਾਂ ਇਹਨੂੰ as a right option tick ਕਰ ਦਾਂਗੇ। ਅੱਗੇ ਆ ਜਾਓ, ਚੌਥਾ ਸਮ। 6 ਕਿਲੋਗ੍ਰਾਮ ਚੌਲਾਂ ਦੀ ਕੀਮਤ 8 ਕਿਲੋ ਕਣਕ ਦੇ ਬਰਾਬਰ ਹੈ। ਜੇਕਰ ਕਣਕ ਦੀ ਕੀਮਤ 6 ਰੁਪਏ ਪ੍ਰਤੀ ਕਿਲੋਗ੍ਰਾਮ ਹੈ ਤਾਂ 1 ਕਿਲੋਗ੍ਰਾਮ ਚੌਲਾਂ ਦੀ ਕੀਮਤ ਪਤਾ ਕਰੋ। 8 ਕਿਲੋਗ੍ਰਾਮ ਪਹਿਲਾਂ ਆਪਾਂ ਲਿਖਾਂਗੇ ਕਣਕ ਦੀ ਕੀਮਤ। 8 ਕਿਲੋਗ੍ਰਾਮ ਕਣਕ ਦੀ ਕੀਮਤ ਆਪਾਂ ਨੂੰ ਕਿੰਨੀ ਦਿੱਤੀ ਹੋਈ ਹੈ ਬੇਟੇ? 6 ਰੁਪਏ ਦਿੱਤੀ ਹੋਈ ਹੈ। 8 ਕਿਲੋਗ੍ਰਾਮ ਕਣਕ ਦੀ 6 ਰੁਪਏ ਦਿੱਤੀ, ਇੱਕ ਦੀ ਦਿੱਤੀ ਹੈ ਨਾ, 6 ਗੁਣਾ 8 ਕਰ ਲਓ, 6 8 48, ਸੌਰੀ ਪੁੱਤ, 48 ਕਿਲੋਗ੍ਰਾਮ ਆ ਗਿਆ। ਹੁਣ ਆਪਾਂ ਕਰਨਾ ਹੈ 6 ਕੇਜੀ ਚੌਲਾਂ ਦੀ ਕੀਮਤ। 6 ਕੇਜੀ ਚੌਲਾਂ ਦੀ, 6 ਕੇਜੀ ਚੌਲਾਂ ਦੀ ਕੀਮਤ ਕਿੰਨੀ ਆ? 48 ਰੁਪਏ ਆ 1 ਕੇਜੀ ਦੀ, ਕਿਉਂਕਿ ਉਹਨਾਂ ਨੇ ਕੀ ਕਿਹਾ ਹੈਗਾ? 1 ਕਿਲੋਗ੍ਰਾਮ ਚੌਲਾਂ ਦੀ ਕੀਮਤ ਆਪਾਂ ਕੱਢਣੀ ਆ। ਇਹ ਬਰਾਬਰ ਹੋ ਗਏ, 8 ਕਿਲੋਗ੍ਰਾਮ ਦੀ ਕਣਕ ਦੀ ਕੀਮਤ 48 ਰੁਪਏ ਆ, 6 ਕਿਲੋਗ੍ਰਾਮ ਚੌਲਾਂ ਦੀ ਕੀਮਤ ਵੀ 48 ਆ। ਇੱਕ ਦੀ ਆਪਾਂ ਕੱਢਣੀ ਆ ਤੇ 48 ਬਟਾ ਆਪਾਂ ਕੀ ਕਰਾਂਗੇ? 6, 6 8 48, 8 ਕੀ ਆ ਗਿਆ? ਕਿੰਨੀ ਕੀਮਤ ਹੋਵੇਗੀ? 8 ਰੁਪਏ, ਠੀਕ ਹੈ।
ਹੁਣ ਆਪਾਂ 8 ਦੇਖਦੇ ਹਾਂ ਪੁੱਤਰ, ਆਪਸ਼ਨ ਦੇ ਵਿੱਚ ਆਪਣਾ 8 ਹੈਗਾ ਕਿ ਨਹੀਂ ਹੈਗਾ? ਹਾਂਜੀ, ਆਪਣੇ ਕੋਲੇ ਦੂਜੀ ਆਪਸ਼ਨ ਪਈ ਹੈ, ਇਹਨੂੰ ਆਪਾਂ ਐਜ਼ ਰਾਈਟ ਆਪਸ਼ਨ ਟਿਕ ਕਰ ਦਾਂਗੇ। ਅੱਗੇ ਆ ਜਾਓ। 15, ਸੌਰੀ, 5 ਪੈਨਾਂ ਦੀ ਕੀਮਤ 15 ਪੈਨਸਲਾਂ ਦੇ ਬਰਾਬਰ ਹੈ। 90 ਪੈਨਸਲਾਂ ਦੀ ਥਾਂ 'ਤੇ ਕਿੰਨੇ ਪੈਨਾਂ ਦੀ ਖਰੀਦ ਹੋਵੇਗੀ? 15 ਪੈਨਸਲਾਂ ਦੀ ਕੀਮਤ ਆਪਾਂ ਲਿਖਾਂਗੇ। ਪੰਜਵਾਂ ਸਵਾਲ, 15 ਪੈਨਸਲਾਂ ਦੀ ਕੀਮਤ ਕਿੰਨੀ ਦਿੱਤੀ ਵੀ ਆਪਾਂ ਨੂੰ? 90 ਦਿੱਤੀ ਵੀ ਹੈ, 90। 15 ਪੈਨਸਲਾਂ, 15 ਪੈਨਸਲਾਂ ਦੀ ਕੀਮਤ ਆਪਾਂ ਲਿਖਾਂਗੇ ਪੁੱਤਰ, ਸੌਰੀ, 15 ਪੈਨਸਲਾਂ ਦੀ ਕੀਮਤ ਬਰਾਬਰ ਹੈ ਲਿਖਣਾ, ਸੌਰੀ, 15 ਪੈਨਸਲਾਂ ਦੀ ਕੀਮਤ ਬਰਾਬਰ ਹੈ ਕਿੰਨੇ ਪੈਨਾਂ ਦੇ? 5 ਪੈਨਾਂ ਦੇ, 5 ਪੈਨਾਂ ਦੇ ਬਰਾਬਰ ਹੈ। ਤੇ ਇੱਕ ਦੀ ਹੋਊਗੀ ਪੁੱਤਰ 5/15 ਤੇ 90 ਦੀ 5/15 ਗੁਣਾ 90, 5 ਤੀਏ 15, ਇੱਥੇ ਆ ਗਿਆ 30। ਹਾਂਜੀ, ਤੇ ਕਿੰਨਾ ਆ ਜਾਊਗਾ? ਕਿੰਨੇ ਪੈਨਾਂ ਦੀ ਖਰੀਦ ਹੋਊਗੀ? 30 ਪੈਨਾਂ ਦੀ। ਦੇਖੋ, ਆਪਾਂ ਨੂੰ ਕੀ ਦਿੱਤਾ ਵਾ ਸੀ? 5 ਪੈਨਾਂ ਦੀ ਕੀਮਤ 15 ਪੈਨਸਲਾਂ ਦੇ ਬਰਾਬਰ ਹੈ। 15 ਪੈਨਸਲਾਂ ਦੀ ਕੀਮਤ ਬਰਾਬਰ ਹੈ 5 ਪੈਨਾਂ ਦੀ, ਇੱਕ ਦੀ 5/15 ਤੇ 90 ਦੀ 5/15 ਗੁਣਾ 90 ਲਾ ਕੇ ਕੱਟ ਦਿਓ ਤੇ ਇਹਦਾ ਆਪਣਾ 30 ਆ ਗਿਆ। 30 ਆਪਣੀ ਆਪਸ਼ਨ ਦੇ ਵਿੱਚ ਕਿਹੜਾ ਪਿਆ ਗਾ? ਤੀਜੀ ਆਪਸ਼ਨ ਪਈ ਹੈ, ਇਹਨੂੰ ਆਪਾਂ ਐਜ਼ ਰਾਈਟ ਆਪਸ਼ਨ ਟਿਕ ਕਰ ਦਿੰਦੇ ਹਾਂ। ਹਾਂਜੀ ਪਿਆਰੇ ਬੱਚਿਓ, ਹੁਣ 5 ਸਵਾਲਾਂ ਤੋਂ ਬਾਅਦ ਅਗਲੇ ਸਵਾਲ ਆਪਾਂ ਫਿਰ ਕਰਦੇ ਹਾਂ।